ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ। ਮੁੱਖ ਮੰਤਰੀ ਪੰਜਾਬ ਵੱਲੋਂ ਝੋਨਾ ਲਾਉਣ ਦੀਆਂ ਤਰੀਕਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਤਿੰਨ ਜ਼ੋਨਾਂ ਦੇ ਵਿੱਚ ਜਿਹੜੇ ਆ ਇਹ ਆਪਣਾ ਸਾਰਾ ਪੰਜਾਬ ਵੰਡਿਆ। 1 ਜੂਨ ਤੋਂ ਲੈ ਕੇ ਤੇ 9 ਜੂਨ ਤੱਕ ਦੇ ਜ਼ੋਨ ਤੈਅ ਕੀਤੇ ਆ, ਜਿਹਦੇ ਵਿੱਚ 1 ਜੂਨ ਤੋਂ ਜਿਹੜਾ ਉਹਦੇ ਵਿੱਚ ਫਰੀਦਕੋਟ, ਬਠਿੰਡਾ, ਫਿਰੋਜ਼ਪੁਰ, ਸ਼੍ਰੀ ਮੁਕਤਸਰ ਸਾਹਿਬ ਅਤੇ ਫਾਜ਼ਿਲਕਾ, ਇਹ 1 ਜੂਨ ਨੂੰ ਜਿਹੜਾ ਵਾ ਇੱਥੇ ਲਾਈਟ ਆਉਣੀ ਸ਼ੁਰੂ ਹੋ ਜਾਊਗੀ। ਦੂਸਰਾ ਜ਼ੋਨ ਹੈਗਾ ਜੀ 5 ਜੂਨ ਨੂੰ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਰੂਪਨਗਰ, ਮੋਹਾਲੀ, ਸ਼੍ਰੀ ਫਤਿਹਗੜ੍ਹ ਸਾਹਿਬ ਅਤੇ ਹੁਸ਼ਿਆਰਪੁਰ, ਇਹ ਦੂਜੇ ਜ਼ੋਨ 'ਚ ਆਉਂਦੇ ਆ ਜੀ 5 ਜੂਨ ਨੂੰ। ਅਤੇ ਤੀਜਾ ਜ਼ੋਨ ਹੈਗਾ ਜੀ 9 ਜੂਨ ਨੂੰ ਲੁਧਿਆਣਾ, ਮਲੇਰਕੋਟਲਾ, ਮਾਨਸਾ, ਮੋਗਾ, ਪਟਿਆਲਾ, ਸੰਗਰੂਰ, ਬਰਨਾਲਾ, ਕਪੂਰਥਲਾ, ਜਲੰਧਰ ਅਤੇ ਨਵਾਂ ਸ਼ਹਿਰ। ਇਹ ਜਿਹੜੇ ਆ 9 ਜੂਨ ਨੂੰ ਇਹ ਝੋਨਾ ਇੱਥੇ ਜਿਹੜੀ ਆ ਲਾਈਟ ਆਉਣੀ ਸ਼ੁਰੂ ਹੋ ਜਾਏਗੀ। ਸੋ ਕਿਸਾਨਾਂ ਨੂੰ 8 ਘੰਟੇ ਤੋਂ ਵੱਧ ਬੱਤੀ ਦੇਣ ਦਾ ਜਿਹੜਾ ਵਾ ਉਹ ਵੀ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਕਿ ਬੱਤੀ 'ਚ ਕਦੇ ਕੋਈ ਵੀ ਕਮੀ ਜਿਹੜੀ ਨਹੀਂ ਆਊਗੀ ਅਤੇ ਨਹਿਰੀ ਪਾਣੀ ਵੀ ਜਿਹੜਾ ਉਹ ਦਿੱਤਾ ਜਾਵੇਗਾ। ਸੋ ਧੰਨਵਾਦ ਜੀ।